ਮੇਰੇ ਦੇਖੋ ਹੱਥ ਜੀ, ਆਖੇ ਜੈਦਰਥ ਮੇਰੇ ਦੇਖੋ ਹੱਥ ਜੀ।
ਉਹ ਰਥ ਐਸਾ ਚੱਲੇ ਮਾਤ ਕਰੇ ਪਾਉਣ ਨੂੰ, ਰਥ ਐਸਾ ਚੱਲੇ ਮਾਤ ਕਰੇ ਪਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚਰਾਉਣ ਨੂੰ, ਜੈਦਰਥ ਚੱਲਿਆ ਦ੍ਰੋਪਤਾ ਚਰਾਉਣ ਨੂੰ।
ਆਓ ਪਾਂਡਵਾਂ ਦੀ ਗਤੀ ਕੀ ਐ ਘੇਰ ਲੈਣ ਦੀ, ਤੁਹਾਡੇ ਪਿੱਛੇ ਦੌੜ ਦੂੰ ਸਕੀਰੀ ਪੈਣ ਦੀ, ਤੁਹਾਡੇ ਪਿੱਛੇ ਦੌੜ ਦੂੰ ਸਕੀਰੀ ਪੈਣ ਦੀ।
ਸੁੱਤੇ ਪਏ ਲੱਗਿਆ ਕਾਲ ਦੇ ਜਗਾਉਣ ਨੂੰ, ਸੁੱਤੇ ਪਏ ਲੱਗਿਆ ਕਾਲ ਦੇ ਜਗਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ।
ਆਓ ਚਾਰੇ ਜਾਣੇ ਯੋਧੇ ਗਏ ਹਵਾ ਲੈਣ ਜੀ, ਦ੍ਰੋਪਦਾਂ ਦੀ ਰਾਖੀ ਪੈ ਗਿਆ ਭੀਮ ਸੈਨ ਜੀ, ਦ੍ਰੋਪਦਾਂ ਦੀ ਰਾਖੀ ਪੈ ਗਿਆ ਭੀਮ ਸੈਨ ਜੀ।
ਦ੍ਰੋਪਤਾ ਨੇ ਆਗਿਆ ਮੰਗੀ ਛੂਟ ਆਉਣ ਨੂੰ, ਦ੍ਰੋਪਤਾ ਨੇ ਆਗਿਆ ਮੰਗੀ ਛੂਟ ਆਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ।
ਆਓ ਮੈਂ ਵੀ ਚਾਰ ਘੜੀ ਚਿੱਤ ਪਰ ਚਾਲੂੰਗੀ, ਤੀਆਂ ਦਾ ਤਿਉਹਾਰ ਕੱਲੀ ਓ ਮਨਾ ਲੂੰਗੀ, ਤੀਆਂ ਦਾ ਤਿਉਹਾਰ ਕੱਲੀ ਓ ਮਨਾ ਲੂੰਗੀ।
ਮੇਰਾ ਅੱਜ ਚਿੱਤ ਕਰਦਾ ਹੈ ਸੌਣ ਨੂੰ, ਮੇਰਾ ਅੱਜ ਚਿੱਤ ਕਰਦਾ ਹੈ ਸੌਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ।
ਆਹ ਹਸਤਨਾਪੁਰੀ ਦੇ ਜਦੋਂ ਮਹਾਰਾਜ ਸੀ, ਧਰਮ ਪੁੱਤਰ ਸਿਰ ਸੌ ਦਾ ਤਾਜ ਸੀ, ਧਰਮ ਪੁੱਤਰ ਸਿਰ ਸੌ ਦਾ ਤਾਜ ਸੀ।
ਆਓ ਭੇਜਦੀ ਸੀ ਬਾਂਦੀ ਕੁੜੀਆਂ ਬੁਲਾਉਣ ਨੂੰ, ਭੇਜਦੀ ਸੀ ਬਾਂਦੀ ਕੁੜੀਆਂ ਬੁਲਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ।
ਆਓ ਅੱਜ ਦਿਨ ਕੱਟਣੇ ਮਹਾਲ ਹੋ ਗਏ, ਰੱਬ ਦੇ ਕਰੇ ਵੇ ਕੈਸੇ ਹਾਲ ਹੋ ਗਏ, ਰੱਬ ਦੇ ਕਰੇ ਵੇ ਕੈਸੇ ਹਾਲ ਹੋ ਗਏ।
ਚਿੱਤ ਨਹੀਂ ਮੰਨਦਾ ਸੰਗਾਰ ਲਾਉਣ ਨੂੰ, ਚਿੱਤ ਨਹੀਂ ਮੰਨਦਾ ਸੰਗਾਰ ਲਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ।
ਓ ਭੀਮ ਸੈਨ ਕਹਿੰਦਾ ਯਾਦ ਦੇਰ ਲਾਈ ਨਾ, ਵੀਰਾਂ ਕੋਲੋਂ ਮੇਰੀ ਬੇਇੱਜ਼ਤੀ ਕਰਾਈ ਨਾ, ਵੀਰਾਂ ਕੋਲੋਂ ਮੇਰੀ ਬੇਇੱਜ਼ਤੀ ਕਰਾਈ ਨਾ।
ਦੇਰ ਨਾ ਲਗਾਈ ਲੀੜੇ ਬਦਲਾਉਣ ਨੂੰ, ਦੇਰ ਨਾ ਲਗਾਈ ਲੀੜੇ ਬਦਲਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ।
ਆਓ ਝੂਟਦੀ ਦਰੋਪਤਾ ਹੈ ਪਾ ਕੇ ਪੀਂਘ ਜੀ, ਖੁਸ਼ੀਆਂ ਨਾ ਚਾੜੇ ਸ਼ਗਨਾਂ ਦੀ ਹੀਂਗ ਜੀ, ਖੁਸ਼ੀਆਂ ਨਾ ਚਾੜੇ ਸ਼ਗਨਾਂ ਦੀ ਹੀਂਗ ਜੀ।
ਸ੍ਰੀ ਸਿਆਮ ਲੱਗਿਆ ਸੰਦ ਦੇ ਰਚਾਉਣ ਨੂੰ, ਸ੍ਰੀ ਸਿਆਮ ਲੱਗਿਆ ਸੰਦ ਦੇ ਰਚਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ, ਜੈਦਰਥ ਚੱਲਿਆ ਰਾਣੀ ਦੇ ਚੜਾਉਣ ਨੂੰ।
ਆਓ ਜੈ
ਡੁੱਬਦਿਆਂ ਦੇ ਬੇੜੇ ਤਾਰ ਦਿੰਦੇ।
ਓ ਸ਼ਾਮ ਤੇਰੀ ਮੂਰਤੀ ਵਰਾਜੇ ਸ਼ੇਸ਼ ਤੇ, ਭਗਤ ਜਨਾਂ ਨੂੰ ਤਾਰ ਦੇ ਹਮੇਸ਼ ਤੇ, ਭਗਤ ਜਨਾਂ ਨੂੰ ਤਾਰ ਦੇ ਹਮੇਸ਼ ਤੇ।
ਧਾਰੇ ਅਵਤਾਰ ਰਿਪੂਆਂ ਨੂੰ ਟੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਣੇ ਰੰਗਾਂ 'ਚ ਸ਼ਾਮ ਸਾਨੂੰ ਰੰਗ ਲੈ।
ਓ ਯਮਨਾ ਕਿਨਾਰੇ ਗਊਆਂ ਕੋ ਚਰਾਮ ਦੇ, ਸਾਹਮਣੇ ਦਿਸੋ ਜੀ ਬੰਸਰੀ ਵਜਾਮ ਦੇ, ਸਾਹਮਣੇ ਦਿਸੋ ਜੀ ਬੰਸਰੀ ਵਜਾਮ ਦੇ।
ਵੀ ਰਹਿੰਦੇ ਮਸਤ ਬਿਨਾ ਪੀਤੇ ਭੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਣੇ ਰੰਗਾਂ 'ਚ ਸ਼ਾਮ ਸਾਨੂੰ ਰੰਗ ਲੈ।
ਸ਼ਾਮ ਰੂਪੀ ਝਲਕ ਦਿਖਾ ਜੋ ਆਣ ਕੇ, ਕੱਟ ਦੋ ਕਲੇਸ਼ ਸਾਡੇ ਦਾਸ ਜਾਣ ਕੇ, ਕੱਟ ਦਿਓ ਕਲੇਸ਼ ਸਾਡੇ ਦਾਸ ਜਾਣ ਕੇ।
ਉਹ ਵੀ ਬੇਰੀ ਮੇਰੇ ਖੰਡੇ ਦੀ ਆਣੀ ਤੇ ਟੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਣੇ ਰੰਗਾਂ 'ਚ ਸ਼ਾਮ ਸਾਨੂੰ ਰੰਗ ਲੈ।
ਮੇਵੇ ਦੁਰਜੋਧਨ ਦੇ ਗਏ ਛੱਡ ਕੇ, ਬੇਦਰਦ ਘਰ ਬਹਿ ਗਏ ਝੰਡੇ ਗੱਡ ਕੇ, ਬੇਦਰਦ ਘਰ ਬਹਿ ਗਏ ਝੰਡੇ ਗੱਡ ਕੇ।
ਉਹ ਵੀ ਜੋਧਨੇ ਦੇ ਮੇਵੇ ਨਾਲ ਗਾਹੇ ਅੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਣੇ ਰੰਗਾਂ 'ਚ ਸ਼ਾਮ ਸਾਨੂੰ ਰੰਗ ਲੈ।
ਭਗਤ ਜਨਾ ਕੀ ਭਾਂਤ ਆਪ ਭਰਦਾ, ਕੌਡੀ ਤੋਂ ਕਰੋੜ ਤੈਂ ਬਣਾਤਾ ਯਾਰ ਦਾ, ਕੌਡੀ ਤੋਂ ਕਰੋੜ ਤੈਂ ਬਣਾਤਾ ਯਾਰ ਦਾ।
ਉਹ ਵੀ ਸ਼ਾਹੂਕਾਰ ਕੀਤਾ ਨਰਸੀ ਮਲੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਣੇ ਰੰਗਾਂ 'ਚ ਸ਼ਾਮ ਸਾਨੂੰ ਰੰਗ ਲੈ।
ਭੀਲਣੀ ਦਰੋਪਤਾਂ ਦੀ ਆਪ ਸਾਰ ਲਈ, ਸਾਧਨਾ ਕਸਾਈ ਸੁਆਮੀ ਦਿੱਤਾ ਤਾਰ ਸੀ, ਸਾਧਨਾ ਕਸਾਈ ਸੁਆਮੀ ਦਿੱਤਾ ਤਾਰ ਸੀ।
ਉਹ ਵੀ ਮੀਚਕ ਸੰਘਾਰਿਆ ਹੇਮ ਦਾ ਕੁਰੰਗ ਲੈ, ਆਪਣੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਣੇ ਰੰਗਾਂ 'ਚ ਸ਼ਾਮ ਸਾਨੂੰ ਰੰਗ ਲੈ।
ਜਿਵੇਂ ਜਿਵੇਂ ਤਾਰ ਤੇ ਅਨੇਕਾਂ ਹੋਰ ਜੀ, ਦਾਸਾਂ ਨੂੰ ਵੀ ਤਾਰੋ ਤੁਹਾਡੇ ਹੱਥ ਡੋਰ ਜੀ, ਦਾਸਾਂ ਨੂੰ ਵੀ ਤਾਰੋ ਤੁਹਾਡੇ ਹੱਥ ਡੋਰ ਜੀ।
ਉਹ ਵੀ ਬਿਨਾਂ ਡੋਰ ਚਾੜੇ ਸਿਖਰ ਪਤੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਣੇ ਰੰਗਾਂ 'ਚ ਸ਼ਾਮ ਸਾਨੂੰ ਰੰਗ ਲੈ।
ਸੰਤ ਰਾਮਾ ਵਾਰਤਾ ਸੁਣਾ ਦੇ ਸਾਰੀ ਜੋ, ਹੋ ਜੇ ਭਗਵਾਨ ਕਿਰਪਾ ਤੁਮਾਰੀ ਜੋ, ਹੋ ਜੇ ਭਗਵਾਨ ਕਿਰਪਾ ਤੁਮਾਰੀ ਜੋ।
ਉਹ ਵੀ ਦਾਸ ਤੁਹਾਡੇ ਗਾਉਣ ਸੋਰਠ ਤਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਣੇ ਰੰਗਾਂ 'ਚ ਸ਼ਾਮ ਮੈਨੂੰ ਰੰਗ ਲੈ।
ਮੈਨੂੰ ਰੰਗ ਲੈ।